ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਗਿਆਨੀ ਸਵੀਟ ਸ਼ਾਪ ਫਤਿਹਾਬਾਦ ਵਿਖੇ ਇੱਕ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਤੇ ਝੰਡਾ ਵੀ ਜਿਹੜਾ ਵਾ ਸ਼ਹੀਦ ਭਗਤ ਸਿੰਘ ਜੀ ਦਾ ਚਲਾ ਦਿੱਤਾ ਗਿਆ। ਦਫ਼ਤਰ ਦੇ ਉਦਘਾਟਨ ਸਮੇਂ ਗੱਲ ਕਰਦੇ ਹਾਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਸੁਲੱਖਣ ਸਿੰਘ ਤੋੜ। ਹਾਂਜੀ ਤੋੜ ਸਾਹਿਬ।
ਹਾਂਜੀ, ਅੱਜ ਅਸੀਂ ਅ, ਗਿਆਨੀ ਪ੍ਰੇਮ ਸਿੰਘ ਜੀ ਜੋ ਮਠਿਆਈ ਦਾ ਕੰਮ ਫਤਿਹਾਬਾਦ ਕਰਦੇ ਆ, ਬੜੇ ਲੰਮੇ ਸਮੇਂ ਤੋਂ ਬਹੁਤ ਵਧੀਆ ਇਹਨਾਂ ਦਾ ਜਿਹੜਾ ਕਾਰੋਬਾਰ ਚੱਲ ਰਿਹਾ। ਉੱਥੇ ਅੱਜ ਅਸੀਂ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਹੁਣਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਤੇ ਨਾਲ ਹੀ ਉੱਪਰਲੇ ਬੰਨੇ ਜਿਹੜੀ ਬਿਲਡਿੰਗ ਆ, ਉੱਥੇ ਆ ਜੋ ਅਸੀਂ ਆ ਸ਼ਹੀਦ ਭਗਤ ਸਿੰਘ ਦਾ ਝੰਡਾ ਚੜਾ ਕੇ, ਜਮਹੂਰੀ ਕਿਸਾਨ ਸਭਾ ਦਾ ਝੰਡਾ ਚੜਾ ਕੇ ਇਹਨਾਂ ਨੇ ਦਫ਼ਤਰ ਦਾ ਰੂਪ ਦਿੱਤਾ ਵੀ ਇੱਥੇ ਆਉਣ ਅ, ਕਿਸੇ ਸਮੇਂ ਵੀ ਆਪਾਂ ਮੀਟਿੰਗ ਕਰ ਸਕਦੇ ਹਾਂ ਬਹਿਣ ਖਲੋਣ ਵਾਸਤੇ। ਅੱਜ ਜਿਹੜਾ ਵਾ ਗਿਆਨੀ ਪ੍ਰੇਮ ਸਿੰਘ ਹੁਣਾਂ ਵੱਲੋਂ ਜਿਹੜਾ ਪ- ਜਥੇਬੰਦੀ ਨੂੰ ਜਿਹੜੀ ਸਪੋਰਟ ਕੀਤੀ ਗਈ ਹੈ।